ਲੱਗ ਗਈਆਂ ਬ੍ਰੇਕਾਂ। ਹਾਈਕੋਰਟ ਨੇ ਲੈਂਡ ਪੂਲਿੰਗ ਸਕੀਮ ਤੇ ਲਗਾਈ ਰੋਕ। ਬਿਨਾਂ ਪਲਾਨਿੰਗ ਤੋਂ ਸਕੀਮ ਕੀਤੀ ਲਾਗੂ। ਸਿਆਣੇ ਕਹਿੰਦੇ ਨੇ ਕਿ ਬਿਨਾਂ ਪਾਣੀ ਤੋਂ ਮੌਜੇ ਨਹੀਂ ਖੋਲੇ ਜਾਂਦੇ, ਪਰ ਇੱਥੇ ਪੰਜਾਬ ਸਰਕਾਰ ਨੇ ਤਾਂ ਬਿਨਾਂ ਪਾਣੀ ਤੋਂ ਹੀ ਮੋਜੇ ਖੋਲ ਲਏ ਸੀ ਤੇ ਫਿਰ ਹਾਈਕੋਰਟ ਨੇ ਇਹਨਾਂ ਨੂੰ ਝਾੜ ਵੀ ਪਾਈ। ਲੈਂਡ ਪੂਲਿੰਗ ਸਕੀਮ ਤੇ ਹਾਈਕੋਰਟ ਨੇ ਰੋਕ ਲਗਾ ਦਿੱਤੀ ਹੈ। ਜੀ ਹਾਂ, ਇੱਕ ਪਾਸੇ ਕਿਸਾਨਾਂ ਦਾ ਵਿਰੋਧ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਧਰਨੇ ਤੇ ਪੱਕਾ ਮੋਰਚਾ ਲਗਾਉਣ ਦਾ ਐਲਾਨ ਦਾ ਦਬਾਅ ਸੀ। ਇਸੇ ਵਿਚਾਲੇ ਹਾਈਕੋਰਟ 'ਚ ਸੁਣਵਾਈ ਚੱਲ ਰਹੀ ਸੀ। ਬੁੱਧਵਾਰ ਨੂੰ ਹਾਈਕੋਰਟ 'ਚ ਸੁਣਵਾਈ ਹੋਈ ਤਾਂ ਸਰਕਾਰ ਨੇ ਇੱਕ ਦਿਨ ਦਾ ਸਮਾਂ ਮੰਗ ਲਿਆ। ਫੇਰ ਕੀ ਸੀ, ਦੂਜੇ ਦਿਨ ਮੁੜ ਸੁਣਵਾਈ ਹੋਈ। ਹਾਈਕੋਰਟ ਨੇ ਪਾਲਿਸੀ ਨੂੰ ਲੈ ਕੇ ਸਰਕਾਰ ਨੂੰ ਝਾੜ ਪਾਈ। ਝਾੜ ਹੀ ਨਹੀਂ, ਸਰਕਾਰ ਦੀ ਇਸ ਪਾਲਿਸੀ ਤੇ ਰੋਕ ਵੀ ਲਗਾ ਦਿੱਤੀ ਹੈ। ਸੁਣਵਾਈ ਕਰੀਬ 1.5 ਘੰਟੇ ਚੱਲੀ। ਦੋਵੇਂ ਪਾਸਿਓਂ ਦਲੀਲਾਂ ਦਿੱਤੀਆਂ ਗਈਆਂ, ਜਿਨ੍ਹਾਂ 'ਚ ਸਵਾਲ ਜਵਾਬ ਹੋਏ। ਹਾਈਕੋਰਟ ਨੇ ਪੁੱਛਿਆ ਕਿ ਬੇਜ਼ਮੀਨੇ ਮਜ਼ਦੂਰਾਂ ਤੇ ਗਰੀਬਾਂ ਲਈ ਕੀ ਪਲਾਨ ਹੈ। ਸਰਕਾਰ ਕਹਿੰਦੀ ਹੈ ਕਿ ਸੋਸ਼ਲ ਇੰਪੈਕਟ ਅਸੈਸਮੈਂਟ ਦੀ ਜ਼ਰੂਰਤ ਨਹੀਂ ਹੈ। 2013 ਦੇ ਐਕਟ 'ਚ ਇਸ ਦੀ ਜ਼ਰੂਰਤ ਸੀ। ਸਾਰੀ ਸਕੀਮ ਵਲੰਟਰੀ ਹੈ, ਕਿਸੇ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਈ ਜਾਵੇਗੀ। ਐਨਵਾਇਰਮੈਂਟ ਅਸੈਸਮੈਂਟ ਕਰਵਾਉਣ ਦੀ ਜ਼ਰੂਰਤ ਨਹੀਂ, ਪੁਰਾਣੇ ਐਕਟ ਦੇ ਵਿੱਚ ਸੀ। ਹਾਈਕੋਰਟ ਨੇ ਕਿਹਾ ਕਿ ਇਸ ਦਾ ਮਤਲਬ ਨਾ ਤੁਸੀਂ ਸੋਸ਼ਲ ਅਸੈਸਮੈਂਟ ਕਰਵਾਈ, ਨਾ ਹੀ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ। ਤੁਸੀਂ ਹਜ਼ਾਰਾਂ ਏਕੜ ਜ਼ਮੀਨ ਲੈ ਰਹੇ ਹੋ, ਉਹ ਵੀ ਉਪਜਾਊ। ਤੁਸੀਂ ਸਮਾਜ ਤੇ ਵਾਤਾਵਰਣ ਤੇ ਕੀ ਪ੍ਰਭਾਵ ਪਵੇਗਾ, ਇਸ ਬਾਰੇ ਸੋਚਣ ਲਈ ਤਿਆਰ ਨਹੀਂ ਹੋ। ਇਹ ਸਕੀਮ ਪੂਰੀ ਤਰ੍ਹਾਂ ਪ੍ਰੀਮੈਚੁਰ ਹੈ, ਇਸ ਦੇ ਲਈ ਤੁਹਾਡੇ ਕੋਲ ਕੋਈ ਤਿਆਰੀ ਨਹੀਂ। ਪੰਜਾਬ 'ਚ ਹਜ਼ਾਰਾਂ ਨਾਜਾਇਜ਼ ਕਲੋਨੀਆਂ ਹਨ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ? ਸਾਡੇ ਕੋਲ ਰੋਜ਼ ਕੇਸ ਆ ਰਹੇ ਨੇ। ਤੁਹਾਡੀਆਂ ਦਲੀਲਾਂ ਤੋਂ ਅਜਿਹਾ ਹੀ ਲੱਗ ਰਿਹਾ ਹੈ ਕਿ ਤੁਹਾਡੇ ਕੋਲ ਕੋਈ ਯੋਜਨਾ ਨਹੀਂ। ਪਾਲਿਸੀ ਲਾਗੂ ਕਰਨ ਤੋਂ ਪਹਿਲਾਂ ਕੋਈ ਪਲੈਨਿੰਗ ਕਰ ਲੈਂਦੇ। ਜੇਕਰ ਇਹ ਸਕੀਮ ਲਾਗੂ ਹੁੰਦੀ ਹੈ ਤਾਂ ਵੱਡੇ ਲੈਂਡ ਮਾਫੀਆ ਸ਼ਾਮਲ ਹੋ ਜਾਣਗੇ। ਤੁਹਾਡੀਆਂ ਸਾਰੀਆਂ ਗੱਲਾਂ ਹਵਾ ਦੇ ਵਿੱਚ ਹਨ। ਜੇਕਰ ਕਿਸੇ ਦੀ ਮਰਜ਼ੀ ਬਿਨਾਂ ਜ਼ਮੀਨ ਨਹੀਂ ਲਈ ਜਾਵੇਗੀ ਤਾਂ ਇਸ ਤਰ੍ਹਾਂ ਤਾਂ ਜ਼ਮੀਨ ਦੇ ਟੁਕੜੇ ਹੀ ਇਸ ਪਾਲਿਸੀ ਦੇ ਤਹਿਤ ਮਿਲਣਗੇ। ਉੱਥੇ ਕਿਵੇਂ ਵਿਕਾਸ ਹੋਵੇਗਾ? ਨਾ ਹੀ ਸਰਕਾਰ ਨੇ ਕੋਈ ਟਾਈਮਲਾਈਨ ਬਣਾਈ, ਨਾ ਕੋਈ ਨੋਟਿਸ ਦਿੱਤਾ ਕਿ ਕਦੋਂ ਜ਼ਮੀਨ ਦਿੱਤੀ ਜਾਵੇਗੀ ਤੇ ਕਦੋਂ ਵਿਕਸਿਤ ਹੋਵੇਗੀ। ਸਰਕਾਰ ਕਹਿੰਦੀ ਹੈ ਸਾਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ, 2 ਦਿਨਾਂ ਤੱਕ ਸਕੀਮ ਨੂੰ ਹੋਲਡ ਤੇ ਰੱਖਣ ਦੇ ਲਈ ਅਸੀਂ ਤਿਆਰ ਹਾਂ। ਹਾਈਕੋਰਟ ਨੇ ਕਿਹਾ ਤੁਸੀਂ ਦਲੀਲਾਂ ਦੇ ਚੁੱਕੇ ਹੋ, ਸਭ ਸਾਫ਼ ਹੈ। ਕੱਲ ਵੀ ਇਸੇ ਤਰ੍ਹਾਂ ਹੀ ਹੋਇਆ, ਸਮਾਂ ਮੰਗਿਆ ਗਿਆ, ਅੱਜ ਹੋਰ ਸਮਾਂ ਨਹੀਂ ਦਿੱਤਾ ਜਾ ਸਕਦਾ। ਸਰਕਾਰ ਕੋਲ ਦੋ ਹੀ ਬਦਲ ਨੇ, ਜਾਂ ਤਾਂ ਸਕੀਮ ਵਾਪਸ ਲਵੋ ਜਾਂ ਫਿਰ ਹਾਈਕੋਰਟ ਰੋਕ ਲਗਾ ਦੇਵੇਗਾ। ਅਸੀਂ ਇਸ ਪਾਲਿਸੀ ਤੇ, ਇਸ ਦੀ ਨੋਟੀਫਿਕੇਸ਼ਨ ਤੇ ਰੋਕ ਲਗਾ ਰਹੇ ਹਾਂ। ਅਗਲੀ ਸੁਣਵਾਈ 10 ਸਤੰਬਰ ਨੂੰ ਹੋਵੇਗੀ।
Honorable High Court has stayed the land pooling policy 2025, 2025 ਵਾਲੀ ਪੰਜਾਬ ਗਵਰਨਮੈਂਟ ਦੀ ਜੋ ਪਾਲਿਸੀ ਹੈ, ਉਹ ਮਾਨਯੋਗ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਹੈ, ਬਟ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਦਾ ਆਪਰੇਸ਼ਨ ਹੈ, ਉਹ ਸਟੇਡ ਹੈ। ਔਰ ਇਸ ਵਿੱਚ ਦੋ ਪਟੀਸ਼ਨਾਂ ਸੀ। ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ, ਉਹ ਚ ਨੋਟਿਸ ਵੀ ਕੀਤਾ। So notice has been issued in my case wherein ਬਾਲਿਓਂ ਪਿੰਡ ਦੇ 250 ਏਕੜ ਜਿਨ੍ਹਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ, ਉਹ 250 ਏਕੜ ਵਾਲੇ ਹੀ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰਿਟ ਪਟੀਸ਼ਨ ਫਾਈਲ ਕਰਕੇ। ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ, ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ, ਐਸਆਈਏ ਨਹੀਂ ਹੋਈ, ਐਨਵਾਇਰਮੈਂਟ ਕਲੀਅਰੈਂਸ ਨਹੀਂ ਹੋਈ। ਇਹ totally violative not only to the environment policy but to the RFCT LARR Act 2013, ਜਿਹਦਾ ਸੈਕਸ਼ਨ 107 ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ, ਕਿਉਂਕਿ ਲੈਂਡ ਜਿਹੜਾ ਉਹ ਸਟੇਟ ਦਾ ਸਬਜੈਕਟ ਹੈ। 7th schedule ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ। ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ, ਜਿਹੜਾ RFCT LARR act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ।
ਦੱਸ ਦਈਏ ਕਿ ਜੋਧਾ 'ਚ ਕਿਸਾਨਾਂ ਨੇ ਵੱਡੀ ਮਹਾਪੰਚਾਇਤ ਸੱਦੀ ਸੀ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਹੀ 1 ਸਤੰਬਰ ਤੋਂ ਮੋਹਾਲੀ ਵਿਖੇ ਇਸ ਸਕੀਮ ਦੇ ਖਿਲਾਫ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਸੀ। ਹੁਣ ਸੁਣਵਾਈ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਹਾਈ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ ਹੈ।
ਹੁਣ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੀ ਗਰੀਬ ਤੇ ਵੀ ਹਮਲਾ ਕਰ ਦਿੱਤਾ। ਇੰਨੀ ਲਾਲਚ ਪੈਸੇ ਕਮਾਉਣ ਦੀ ਆ ਗਈ ਇਹਨਾਂ ਨੂੰ। ਇਹਨਾਂ ਦੇ ਮਨ 'ਚ ਹੈ ਕਿ ਅਸੀਂ ਪਤਾ ਨਹੀਂ ਕਿਵੇਂ ਕਿੰਨੇ ਸਾਲ ਰਵਾਂਗੇ ਇੱਥੇ ਸਰਕਾਰ 'ਚ ਤੇ ਸਾਰਾ ਪੈਸਾ ਇੱਥੋਂ ਕੋ ਲੁੱਟ ਕੇ ਅਸੀਂ ਆਪਣੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਾਂਗੇ। ਆਹ ਉਹਨਾਂ ਸੋਚ ਬਣੀ ਪਈ ਹੈ।
ਮੈਂ ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਆਏ ਫੈਸਲੇ ਦਾ ਸਵਾਗਤ ਕਰਦਾ। ਬੜਾ ਸਪਸ਼ਟ ਹੈ ਕਿ ਕਿਸ ਅੰਨ੍ਹੇਵਾਹ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਲੁੱਟ ਨੂੰ ਸਾਹਮਣੇ ਰੱਖ ਕੇ ਇਹ ਪਾਲਿਸੀ ਡਰਾਫਟ ਕੀਤੀ ਸੀ। ਕੱਲ੍ਹ ਪਹਿਲੇ ਦਿਨ ਹੀ ਹਾਈਕੋਰਟ ਨੇ ਇੱਕ ਦਿਨ ਵਾਸਤੇ ਸਟੇ ਕੀਤਾ ਸੀ, ਅੱਜ 4 ਹਫ਼ਤਿਆਂ ਵਾਸਤੇ ਹੋਰ ਸਟੇ ਕਰ ਦਿੱਤਾ। ਪਰ ਅਫਸੋਸ ਇਸ ਗੱਲ ਦਾ ਹੈ ਕਿ ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ ਕਿ ਇਹ ਪਾਲਿਸੀ ਵਾਪਸ ਹੋ। ਧਰਨੇ ਹੋ ਰਹੇ ਆ, ਮੁਜ਼ਾਹਰੇ ਹੋ ਰਹੇ ਆ, ਪਰ ਫਿਰ ਵੀ ਸਰਕਾਰ ਨੇ ਜਿਹੜਾ ਦਿੱਲੀ ਵਾਲਿਆਂ ਦਾ ਦਬਾਅ ਸੀ, ਸਰਕਾਰ ਦੇ ਵਕੀਲਾਂ ਨੇ ਕੋਰਟ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰੀਕੇ ਇਹ ਪਾਲਿਸੀ ਜਿਹੜੀ ਹੈ ਇਹਨੂੰ ਲਾਗੂ ਕੀਤਾ ਜਾ ਸਕੇ। ਇਹ ਤਾਂ ਅਦਾਲਤ ਦੀ ਮਿਹਰਬਾਨੀ ਹੈ ਕਿ ਉਹਨਾਂ ਨੇ ਸਰਕਾਰ ਦੀ ਜਿਹੜੀ ਮਨਸ਼ਾ ਨੂੰ ਸਮਝਦਿਆਂ ਹੋਇਆਂ ਬਹੁਤ ਵੱਡਾ ਪਹਿਰਾ ਦਿੱਤਾ।
ਸੁਣਵਾਈ ਹੋਈ, ਸੁਣਵਾਈ ਦੌਰਾਨ ਝਾੜ ਵੀ ਪਈ। ਜਦ ਤਿਆਰੀ ਹੀ ਨਹੀਂ ਸੀ ਤਾਂ ਫਿਰ ਇਹ ਸਕੀਮ ਲਾਗੂ ਕਿਉਂ ਕੀਤੀ ਗਈ? ਕਿਉਂ ਇਸ ਸਕੀਮ ਨੂੰ ਲੈ ਕੇ ਇਸ਼ਤਿਹਾਰਬਾਜ਼ੀ ਹੋਈ? ਸਕੀਮ ਨਾਲ ਫਾਇਦਾ ਕਿਸ ਨੂੰ ਹੋਣਾ ਸੀ? ਇਹ ਸਵਾਲ ਪੰਜਾਬ ਪਹਿਲੇ ਦਿਨ ਤੋਂ ਪੁੱਛ ਰਿਹਾ। ਹਾਈ ਕੋਰਟ ਨੇ ਵੀ ਇਹੀ ਸਵਾਲ ਪੁੱਛੇ। ਹੁਣ 10 ਸਤੰਬਰ ਨੂੰ ਅਗਲੀ ਸੁਣਵਾਈ ਹੈ। ਅਗਲੀ ਸੁਣਵਾਈ 'ਚ ਸਰਕਾਰ ਕੀ ਤਰਕ ਦਿੰਦੀ ਹੈ, ਇਹ ਵੀ ਵੇਖਣਯੋਗ ਗੱਲ ਰਹੇਗੀ। PTC news ਦੇ ਲਈ ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਦੀ ਰਿਪੋਰਟ।